ਟੇਢੀ ਵੱਟਾਂ ਵਾਲੀ ਪੱਗ ਤੇ ਅਸੂਲ ਓਲਡ ਸਕੂਲ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਨੂੰ ਸਭ ਤੋਂ ਵੱਡੀ ਸ਼ਿਕਾਇਤ ਇਹ ਹੈ ਕਿ ਭਾਈ ਮੈਂ ਬਲੌਗ ਨਹੀਂ ਪਾਉਂਦਾ, ਹੁਣ ਬਹੁਤ ਟਾਈਮ ਹੋ ਚੁੱਕਿਆ, ਆਲਮੋਸਟ 2 ਮਹੀਨੇ ਹੋ ਚੁੱਕੇ ਮੈਨੂੰ ਬਲੌਗ ਪਾਏ ਨੂੰ। ਤੇ ਉਹਦਾ ਰੀਜ਼ਨ ਇਹ ਸੀਗਾ ਕਿ ਭਾਈ ਮੇਰਾ ਲੈਪਟਾਪ ਖਰਾਬ ਹੋ ਗਿਆ ਸੀ ਤੇ ਉਹ ਆਲਮੋਸਟ 2 ਮਹੀਨੇ ਦੇ ਬਾਅਦ ਠੀਕ ਹੋ ਕੇ ਮੇਰੇ ਕੋਲੇ ਆਇਆ। ਤੇ ਹੁਣ ਆਪਾਂ ਫਿਰ ਤੋਂ ਬਲੌਗ ਸਟਾਰਟ ਕਰਨ ਲੱਗੇ ਹਾਂ। ਤੇ ਅੱਜ ਮੈਂ ਇੱਧਰ ਘੁੰਮਣ ਨਿਕਲਿਆ ਹੋਇਆ ਸੀਗਾ ਸਾਈਕਲ 'ਤੇ, ਤੇ ਮੈਂ ਇੱਧਰਲੇ ਪਾਸੇ ਆ ਰੋਡ ਜਿਹੇ ਤੋਂ ਆ ਰਿਹਾ ਸੀ ਤੇ ਇੱਥੋਂ ਇੱਧਰ ਮੁੜਨ 'ਤੇ ਮੈਨੂੰ ਪਤਾ ਲੱਗਿਆ ਕਿ ਭਾਈ ਇੱਥੇ ਕੋਈ ਪਾਰਕ ਪੂਰਕ ਆ। ਆਪਾਂ ਹੁਣ ਉਹ ਤੁਹਾਨੂੰ ਪਾਰਕ ਦਿਖਾਉਣ ਜਾ ਰਹੇ ਹਾਂ। ਤੇ ਦੂਸਰਾ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਨੀ ਆ ਕਿ ਭਾਈ ਜਿਨ੍ਹਾਂ ਨੂੰ ਲੱਗਦਾ ਕਿ ਕੈਨੇਡਾ ਬੜਾ ਘੈਂਟ ਆ ਤੇ ਇੱਥੇ ਬਹੁਤ ਪੈਸੇ ਬਣਦੇ ਆ, ਜਿਹੜੇ ਮਾਂ ਪਿਓ ਨੂੰ ਐਂ ਲੱਗਦਾ ਕਿ ਭਾਈ ਸਾਡਾ ਜਵਾਕ ਜਹਾਜ਼ ਚੜ੍ਹ ਗਿਆ ਤੇ ਉਹਦੀ ਜ਼ਿੰਦਗੀ ਬਣ ਗਈ, ਤਾਂ ਇਹ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਾਂ ਵੀ ਕਰਾਂਗੇ ਤੇ ਤੁਹਾਨੂੰ ਪਾਰਕ ਵੀ ਦਿਖਾਵਾਂਗੇ। ਤੇ ਚਲੋ ਉਹ ਤੁਹਾਨੂੰ ਪਿੱਛੇ ਮੈਪ ਜਿਹਾ ਦਿਖਾਉਣਾ ਪਹਿਲਾਂ ਮੈਂ। ਇਹ ਮੈਪ ਆ ਤੇ ਆਪਾਂ ਹੁਣ ਇਸ ਜਗ੍ਹਾ ਦੇ ਉੱਤੇ ਖੜ੍ਹੇ ਆ। ਪਹਿਲਾਂ ਆਪਾਂ ਇੱਧਰਲੀ ਸਾਈਡ ਜਾਵਾਂਗੇ, ਆਹ ਸਾਰਾ ਸਰਕਲ ਜਿਹਾ ਘੁੰਮ ਕੇ ਆਵਾਂਗੇ, ਇਹ ਸਾਈਡ ਦੇਖਾਂਗੇ ਤੇ ਫਿਰ ਆਪਾਂ ਇੱਧਰੋਂ ਆਹ ਟਰੈਕ ਦੇ ਉੱਤੇ ਜਾਵਾਂਗੇ, ਫਿਰ ਆਹ ਚੀਜ਼ ਏਰੀਆ ਉਰੀਆ ਦੇਖਾਂਗੇ ਸਾਰਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਧਰ ਚਿਲਡਰਨ ਗਾਰਡਨ ਵਾਲੀ ਸਾਈਡ ਚੱਲਦੇ ਹਾਂ, ਜਿਹੜਾ ਇੱਧਰਲੇ ਪਾਸੇ ਆ। ਠੀਕ, ਹੁਣ ਆਪਾਂ ਨੇ ਜਿਹੜਾ ਫੋਨ ਆਪਣਾ ਉਹ ਮਾਊਂਟ ਕਰ ਲਿਆ ਆ, ਚੰਗੀ ਤਰ੍ਹਾਂ ਮਾਊਂਟ ਕਰ ਲਈਏ ਤੇ ਹਿੱਲੇ ਵੀ ਨਾ। ਹੁਣ ਆਪਾਂ ਚੱਲਦੇ ਹਾਂ ਅੱਗੇ। ਠੀਕ ਹੈ ਜੀ। ਚਲੋ ਪਹਿਲਾਂ ਤੁਹਾਨੂੰ ਇਹਦੇ ਵਾਲਾ ਏਰੀਆ ਦਿਖਾਈਏ ਜਵਾਕਾਂ ਵਾਲਾ। ਤੇ ਮੈਂ ਹੌਲੀ ਹੌਲੀ ਚੱਲੂੰਗਾ ਕਿਉਂਕਿ ਮੇਰਾ ਸਾਈਕਲ ਬੁੜਕ ਕੇ ਕਿਤੇ ਮੇਰਾ ਫੋਨ ਨਾ ਡਿੱਗ ਪਏ। ਤੇ ਸਭ ਤੋਂ ਪਹਿਲਾਂ ਆਪਾਂ ਜਾਣਾ ਸੱਜੇ ਪਾਸੇ। ਇਹ ਜਵਾਕਾਂ ਦੀਆਂ ਖੇਡਾਂ ਜਿਹੀਆਂ ਬਣਾਈਆਂ ਹੋਈਆਂ ਇਹਨਾਂ ਨੇ। ਇਹ ਵੀ ਹੌਲੀ ਹੌਲੀ ਤੁਹਾਨੂੰ ਦਿਖਾਈ ਜਾਈਏ। ਤੇ ਹੁਣ ਆਪਾਂ ਉੱਧਰ ਦੀ ਘੁੰਮ ਕੇ ਆਵਾਂਗੇ। ਇੱਥੇ ਮੇਨ ਜਿਹੜੇ ਹੈਗੇ ਆ ਗਮਲੇ ਗੁਮਲੇ ਹੀ ਰੱਖੇ ਹੋਏ ਹੈਗੇ, ਇਹਦੇ 'ਚ ਦਰਖਤ ਲਾ ਕੇ ਇਹਨਾਂ ਨੇ। ਇੱਧਰ ਕਾਟੋ ਫਿਰਦੀ ਸੀਗੀ, ਉਹ ਫਿਰਦੀ, ਤੇ ਉਹ ਪਤਾ ਨਹੀਂ ਕੀ ਫਿਰਦਾ, ਰਕੂਨ ਆ ਮੇਰਾ ਖਿਆਲ ਆ। ਤੇ ਬਾਕੀ ਆ ਗਈ ਇਹ ਨਰਸਰੀ ਜੀ ਆ, ਵੈਸੇ ਜਵਾਕਾਂ ਦਾ ਏਰੀਆ ਲਿਖਿਆ ਹੋਇਆ ਸੀਗਾ। ਇਹ ਇੱਥੇ ਟਰਾਇਲ ਜਿਹਾ ਬਣਿਆ ਹੋਇਆ ਆ। ਐ ਬੜੀਆਂ ਘੈਂਟ ਪਾਰਕਾਂ ਹੀ ਇੱਥੇ ਵੀ ਰੋਜ਼ ਆਹ ਸੋਹਾ ਫਿਰਦਾ। ਮੈਂ ਇੱਥੇ ਪਾਰਕ 'ਚ ਘੁੰਮਦਾ ਫਿਰਦਾ ਸੀ ਤੇ ਇੱਥੇ ਮੈਂ ਇੱਕ ਚੀਜ਼ ਦੇਖੀ ਕਿ ਇੱਥੇ ਸਾਰਿਆਂ ਨਾਲੋਂ ਵੱਧ ਮੋਟਰ ਹੋਮ ਜਿਹੇ ਲਾਏ ਹੋਏ ਆ, ਜਿਹੜੇ ਅੰਗਰੇਜ਼ ਬਾਹਰ ਘੁੰਮਣ ਫਿਰਨ 'ਤੇ ਲੱਗੇ ਹੁੰਦੇ ਆ ਹਨਾ, ਬਾਹਰ ਘੁੰਮਣ ਫਿਰਨ ਆਉਂਦੇ ਆ, ਤਾਂ ਉਹਨਾਂ ਨੇ ਇੱਥੇ ਕੈਂਪਿੰਗ ਵਗੈਰਾ ਕੀਤੀ ਹੋਈ ਆ ਤੇ ਖਾਸੇ ਸਾਰੇ ਜਿਹੜੇ ਹੈਗੇ ਮੋਟਰ ਹੋਮ ਇੱਥੇ ਖੜ੍ਹੇ ਕੀਤੇ ਹੋਏ ਆ।
ਹੁਣ ਆਪਾਂ ਨੇ ਥੋੜ੍ਹੀ ਲੋਕੇਸ਼ਨ ਚੇਂਜ ਕਰ ਲਈ। ਕਿਉਂ? ਕਿਉਂਕਿ ਹੁਣ ਮੈਂ ਪਹਿਲਾਂ ਘਰੇ ਜਾ ਕੇ ਫੋਨ ਦੁਬਾਰਾ ਚਾਰਜ ਕਰਕੇ ਲੈ ਆਇਆ। ਪਹਿਲਾਂ ਫੋਨ ਚਾਰਜ ਕਰਨਾ ਭੁੱਲ ਗਿਆ ਸੀਗਾ, ਉਦੋਂ ਮੇਰੀ 2% ਬੈਟਰੀ ਹੈਗੀ ਸੀ ਅਤੇ ਹੁਣ ਆਪਾਂ ਦੁਬਾਰਾ ਵੀਡੀਓ ਬਣਾਉਣ ਲੱਗੇ ਹਾਂ। ਚਲੋ ਜੀ, ਹੁਣ ਆਪਾਂ ਆਪਣੀ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਅਤੇ ਇਹ ਵੀਡੀਓ ਖਾਸ ਉਹਨਾਂ ਮਾਂ ਪਿਓ ਲਈ ਆ ਜਿਹੜੇ ਸੋਚਦੇ ਆ ਕਿ ਸਾਡਾ ਜਵਾਕ ਆਪਾਂ ਏਅਰਪੋਰਟ ਤੋਂ ਚੜ੍ਹਾਇਆ ਅਤੇ ਹੁਣ ਉਹਦੀ ਜ਼ਿੰਦਗੀ ਸੈੱਟ ਆ। ਅਤੇ ਭਾਈ ਤੁਹਾਨੂੰ ਦੱਸ ਦਾਂਗੇ ਕੈਨੇਡਾ ਦੇ ਹਾਲਾਤ ਆ ਜਿਹੜੇ ਉਹ ਬਹੁਤ ਜ਼ਿਆਦਾ ਮਾੜੇ ਆ। ਹੁਣ ਆਪਾਂ ਉਹਨਾਂ ਜਵਾਕਾਂ ਬਾਰੇ ਗੱਲ ਕਰਾਂਗੇ ਜਿਹੜੇ ਕੈਨੇਡਾ ਉਤਰਨ ਸਾਰ ਹੀ ਸੋਚਣ ਲੱਗ ਜਾਂਦੇ ਕਿ ਭਾਈ ਮੈਂ ਸਭ ਤੋਂ ਪਹਿਲਾਂ ਕੰਮ ਕਰਕੇ ਆਪਦੀ ਫੀਸ ਕੱਢਣੀ ਆ। ਠੀਕ ਹੈ ਜੀ, ਹੁਣ ਤੁਹਾਨੂੰ ਮੈਂ ਰਿਐਲਿਟੀ ਦੱਸ ਦਿੰਦਾ, ਮੈਂ ਕੋਈ ਜ਼ਿਆਦਾ ਪੰਪ ਪੁੰਪ ਨਹੀਂ ਮਾਰਦਾ, ਸਿੱਧੀ ਆਪਾਂ ਪੁਆਇੰਟ ਟੂ ਪੁਆਇੰਟ ਗੱਲ ਕਰਦੇ ਹਾਂ ਕਿ ਭਾਈ ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਇੱਥੇ ਆ ਕੇ ਹੁਣ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਆ ਕੇ ਫੀਸ ਤੁਸੀਂ ਆਪਦੀ ਨਹੀਂ ਕੱਢ ਸਕਦੇ। ਠੀਕ ਹੈ ਜੀ, ਕਿਉਂਕਿ ਅਕੋਰਡਿੰਗ ਟੂ ਨਿਊ ਰੂਲ ਤੁਸੀਂ ਜਿਹੜੇ ਹੁਣ ਲਾਈਕ ਸਤੰਬਰ ਤੱਕ ਸਿਰਫ 20 ਘੰਟੇ ਕੰਮ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ 24 ਘੰਟੇ ਕੰਮ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਮੈਂ ਇੱਕ ਰਫ ਆਈਡੀਆ ਦਿੰਦਾ ਕਿ ਤੁਸੀਂ 24 ਘੰਟੇ ਕੰਮ ਕਰਕੇ ਭਾਈ ਕਿੰਨਾ ਕਮਾਓਗੇ ਅਤੇ ਤੁਸੀਂ ਸੇਵਿੰਗ ਕਰਕੇ ਕਿੰਨੇ ਕੁ ਪੈਸੇ ਜਿਹੜੇ ਹੈਗੇ ਇਕੱਠੇ ਕਰ ਸਕਦੇ ਹੋ। ਅਤੇ ਫੀਸ ਤੁਹਾਡੀ $9000 ਤੱਕ ਹੁੰਦੀ ਆ। ਜਿਵੇਂ ਫਲੈਮਿੰਗ ਕਾਲਜ ਦੀ ਗੱਲ ਕਰਾਂ ਤਾਂ ਉਹ ਤੁਸੀਂ ਇੱਥੇ ਪਾਰਟ ਟਾਈਮ ਕੰਮ ਕਰਕੇ ਤਾਂ ਕਦੇ ਨਹੀਂ ਕੱਢ ਸਕਦੇ। ਠੀਕ ਹੈ ਜੀ, ਹੁਣ ਆਪਾਂ ਨੋਰਮਲੀ ਹਿਸਾਬ ਕਿਤਾਬ ਲਾਉਂਦੇ ਹਾਂ ਕਿ ਜੇ ਤੁਸੀਂ ਹਫ਼ਤੇ ਦੇ 24 ਘੰਟੇ ਕੰਮ ਕਰੋ ਅਤੇ $16.50 ਜਿਹੜੀ ਹੁੰਦੀ ਆ ਮਿਨੀਮਮ ਪੇ ਹੁੰਦੀ ਆ ਜਿਹੜੇ ਆਪਾਂ ਕੰਮ ਕਰਦੇ ਹਾਂ, ਉਹਦੇ 'ਚੋਂ ਆਪਣਾ ਟੈਕਸ ਵਗੈਰਾ ਵੀ ਤੁਸੀਂ ਪੇ ਕਰਨਾ ਹੁੰਦਾ ਤਾਂ ਤੁਸੀਂ 16.5 ਨੂੰ ਕੱਟ ਕੇ ਸਿਰਫ $15 ਹੀ ਮੰਨ ਕੇ ਚੱਲੋ ਕਿ ਤੁਸੀਂ ਭਾਈ ਪਰ ਆਰ ਦੇ $15 ਕਮਾਓਗੇ। ਅਤੇ 15 ਨੂੰ ਗੁਣਾ ਕਰੋ 24 ਦੇ ਨਾਲ, ਜਿਹੜੇ ਤੁਸੀਂ ਘੰਟੇ ਕਾ ਪਰ ਵੀਕ ਦੇ ਕੰਮ ਕਰੋਗੇ, ਤਾਂ ਇਹ ਤੁਹਾਡੀ ਜਿਹੜੀ ਟੋਟਲ ਇਨਕਮ ਆ ਗਈ, ਇਹ ਆ ਗਈ ਆਪਣੀ ਪਰ ਵੀਕ ਦੀ। ਠੀਕ ਹੈ ਜੀ, ਇਹ ਤੁਹਾਡੀ ਪਰ ਵੀਕ ਦੀ ਇਨਕਮ ਆ ਗਈ। ਹੁਣ ਤੁਸੀਂ ਇਹਨੂੰ 4 ਨਾਲ ਮਲਟੀਪਲਾਈ ਕਰਕੇ ਪਰ ਮੰਥ ਦੀ ਇਨਕਮ ਕੱਢ ਸਕਦੇ ਹੋ ਕਿ ਭਾਈ ਤੁਹਾਡੀ ਇੰਨੀ ਕੁ ਇਨਕਮ ਹੋਊਗੀ ਪਾਰਟ ਟਾਈਮ ਕੰਮ ਕਰਕੇ 24 ਘੰਟੇ ਜੇ ਤੁਸੀਂ ਕੰਮ ਕਰਦੇ ਹੋ। ਠੀਕ ਹੈ ਜੀ, ਇਹ ਹੋ ਗਈ ਤੁਹਾਡੀ ਪਾਰਟ ਟਾਈਮ ਇਨਕਮ। ਅਤੇ ਹੁਣ ਆਪਾਂ ਤੁਹਾਨੂੰ ਖਰਚੇ ਗਿਣਾ ਦਿੰਦੇ ਹਾਂ। ਖਰਚੇ ਤੁਹਾਡਾ ਸਭ ਤੋਂ ਪਹਿਲਾਂ 400-500 ਮਿਨੀਮਮ ਜਿਹੜਾ ਹੈਗਾ ਰੈਂਟ ਹੋਊਗਾ ਤੁਹਾਡਾ ਘਰ ਦਾ। ਠੀਕ ਹੈ, ਜਿਹੜਾ ਤੁਸੀਂ ਪਰ ਮੰਥ ਪੇ ਕਰਨਾ ਹੀ ਹੋਊਗਾ। 500 ਤੁਹਾਡਾ ਰੈਂਟ ਰੱਖ ਲੈਂਦੇ ਹਾਂ ਆਪਾਂ, ਅਤੇ ਜੇ ਪਲੱਸ ਕਰ ਦਿਓ 100-150 ਡਾਲਰ ਦੀ ਜਿਹੜੀ ਤੁਹਾਡੀ ਗਰੋਸਰੀ ਆ ਉਹ ਹੋ ਗਈ, ਅਤੇ ਬਾਕੀ 100-150 ਜੇ ਉੱਤੇ ਥੱਲੇ ਖਰਚਾ ਹੋ ਜਾਂਦਾ, ਕਈ ਵਾਰੀ ਆਪਾਂ ਬਾਹਰ ਖਾ ਪੀ ਲੈਂਦੇ ਹਾਂ ਜਾਂ ਕੁਛ ਹੋਰ ਖਰਚਾ ਹੋ ਜਾਂਦਾ। ਇਹ ਜਿਹੜਾ ਟੋਟਲ ਇਹਨੂੰ ਪਲੱਸ ਕਰਕੇ ਜਿੰਨੀ ਤੁਹਾਡੀ ਪਰ ਮੰਥ ਦੀ ਇਨਕਮ ਬਣੀ ਸੀ ਉਹਨੂੰ ਉਹਦੇ 'ਚ ਮਾਈਨਸ ਕਰ ਦਿਓ, ਅਤੇ ਜਿਹੜੀ ਆਹ ਅਮਾਊਂਟ ਆ ਗਈ ਇਹ ਤੁਹਾਡੀ ਭਾਈ ਪਰ ਮੰਥ ਦੀ ਇਨਕਮ ਹੋਊਗੀ। ਅਤੇ ਤੁਸੀਂ ਹੁਣ ਇਹਨੂੰ ਮਲਟੀਪਲਾਈ ਕਰਕੇ ਦੇਖ ਲਓ। ਹੁਣ ਤੁਸੀਂ ਜਿਹੜੀ ਆਪਣੀ ਜਿਹੜੀ ਫੀਸ ਭਰਨੀ ਹੁੰਦੀ ਆ ਉਹ ਤੁਸੀਂ 8 ਮਹੀਨਿਆਂ ਦੀ ਭਰ ਕੇ ਆਉਂਦੇ ਹੋ। ਮਤਲਬ ਇੱਥੇ ਜਿਹੜਾ ਸਾਲ ਹੁੰਦਾ ਉਹ 8, ਦੋ ਸਮੈਸਟਰ ਹੁੰਦੇ, ਉਹ 4 ਕੁ ਮਹੀਨਿਆਂ ਦਾ ਇੱਕ ਸਮੈਸਟਰ ਹੁੰਦਾ ਅਤੇ ਦੋ ਸਮੈਸਟਰ 8 ਕੁ ਮਹੀਨਿਆਂ ਦੇ ਵਿੱਚ ਕਲੀਅਰ ਹੋ ਜਾਂਦੇ ਆ, ਅਤੇ 8 ਮੰਥ ਬਾਅਦ ਤੁਸੀਂ ਅਗਲੀ ਫੀਸ ਭਰਨੀ ਹੁੰਦੀ ਹੈ। ਠੀਕ ਹੈ ਜੀ, ਹੁਣ ਤੁਸੀਂ ਇਹਨੂੰ 8 ਨਾਲ ਜਿੰਨੀ ਤੁਸੀਂ ਤੁਹਾਡੀ ਉਹ ਪਰ ਮੰਥ ਦੀ ਜਿਹੜੀ ਆ ਇਨਕਮ ਆਈ ਸੀਗੀ, ਇਹਨੂੰ ਤੁਸੀਂ 8 ਨਾਲ ਮਲਟੀਪਲਾਈ ਕਰਕੇ ਦੇਖ ਲਓ ਕਿ ਭਾਈ ਤੁਸੀਂ 8 ਮਹੀਨਿਆਂ ਦੇ ਵਿੱਚ ਕਿੰਨੇ ਪੈਸੇ ਕਮਾਓਗੇ ਅਤੇ ਤੁਸੀਂ ਅਗਲੀ ਫੀਸ ਆ ਜਿਹੜੀ ਉਹ ਕਿੰਨੀ ਪੇ ਕਰਨੀ ਆ।
ਠੀਕ ਹੈ।
ਇੱਕ ਥੋੜ੍ਹੀ ਚੀਜ਼ ਇਹ 'ਚ ਹੋਰ ਆਪਾਂ ਐਡ ਕਰ ਦਈਏ ਵੀ ਜਿਹੜੀ ਇਹ ਤੁਹਾਨੂੰ ਸੇਵਿੰਗ ਬਣਾ ਕੇ ਦੱਸੀ ਆ ਵੀ 8 ਮਹੀਨਿਆਂ ਦੇ ਵਿੱਚ ਤੁਸੀਂ $5000 ਇਕੱਠਾ ਕਰ ਸਕਦੇ ਹੋ 24 ਘੰਟੇ ਕੰਮ ਕਰਕੇ, ਤਾਂ ਇਹ ਵੀ ਪੋਸੀਬਲ ਨਹੀਂ ਹੈਗਾ। ਕਿਉਂ? ਕਿਉਂਕਿ ਜੇ ਤੁਸੀਂ ਹਫ਼ਤੇ ਦੇ 24 ਘੰਟੇ ਕੰਮ ਕਰਨ ਲਈ ਅਲਾਊਡ ਹੈਗੇ ਹੋ ਤਾਂ ਤੁਹਾਨੂੰ 24 ਦੇ 24 ਘੰਟੇ ਕੰਮ ਵਾਲੇ ਕਦੇ ਨਹੀਂ ਦਿੰਦੇ, ਠੀਕ ਹੈ। ਇੱਥੋਂ ਜਿਹੜੀ ਮੇਨ ਪ੍ਰੋਬਲਮ ਇਹ ਆ, ਪਹਿਲਾਂ ਤਾਂ ਜਵਾਕ ਨੂੰ ਕੰਮ ਨਹੀਂ ਮਿਲਦਾ ਅਤੇ ਜੇ ਕੰਮ ਮਿਲ ਜਾਂਦਾ ਤਾਂ ਉਹਨੂੰ ਪੂਰੇ ਘੰਟੇ ਨਹੀਂ ਮਿਲਦੇ, ਠੀਕ ਆ। ਤਾਂ ਤੁਸੀਂ ਮੰਨ ਕੇ ਚੱਲੋ ਜੇ ਤੁਸੀਂ 24 ਘੰਟੇ ਅਲਾਊਡ ਹੋ ਤਾਂ ਤੁਹਾਨੂੰ 16, 17, 18 ਇੰਨੇ ਘੰਟੇ ਮਿਲਣਗੇ ਪਰ ਵੀਕ ਦੇ ਕੰਮ ਕਰਨ ਦੇ ਲਈ, ਠੀਕ ਹੈ। ਤੁਸੀਂ ਉਸ ਹਿਸਾਬ ਨਾਲ ਹੁਣ ਤੁਸੀਂ ਆਪਦੀ ਇਨਕਮ ਬਣਾ ਲਓ।
ਇਹ ਭਾਈ ਰਿਐਲਿਟੀ ਹੈ, ਜਦੋਂ ਮਰਜ਼ੀ ਐਕਸੈਪਟ ਕਰ ਲਓ ਕਿ ਤੁਸੀਂ ਕੈਨੇਡਾ ਆ ਕੇ ਫੀਸ ਕਦੇ ਨਹੀਂ ਕੱਢ ਸਕਦੇ ਇਸ ਦੇ ਟਾਈਮ ਦੇ ਵਿੱਚ। ਕਿਉਂ? ਕਿਉਂਕਿ ਜਿਹੜਾ ਕੈਨੇਡਾ ਉਹ ਪਹਿਲਾਂ ਵਾਲਾ ਨਹੀਂ ਰਿਹਾ। ਅੱਜ ਤੋਂ ਪਹਿਲਾਂ ਜਿਹੜਾ ਹੁੰਦਾ ਸੀ ਖੁੱਲ੍ਹਾ ਕੰਮ ਹੁੰਦਾ ਸੀ, ਠੀਕ ਆ, 40 ਘੰਟੇ ਤੁਸੀਂ ਕੰਮ ਕਰ ਸਕਦੇ ਸੀ, ਜਵਾਕ ਜਿਹੜੇ ਸੀਗੇ ਆਰਾਮ ਨਾਲ ਫੀਸ ਕੱਢ ਸਕਦੇ ਹੁੰਦੇ ਸੀ। ਹੁਣ ਕੀ ਹੋਇਆ, ਕੰਮ ਵੀ ਘੱਟ ਗਿਆ, ਆਪਸ ਇਹਨਾਂ ਨੂੰ ਪਤੰਦਰਾਂ ਨੇ ਘਟਾ ਤੇ, ਠੀਕ ਆ, ਤਾਂ ਫਿਰ ਫੀਸ ਤੁਸੀਂ ਨਹੀਂ ਕੱਢ ਸਕਦੇ।
ਹੁਣ ਉਹਦੇ 'ਚ ਇੱਕ ਚੀਜ਼ ਮੇਰੀ ਇਨਕਲੂਡ ਕਰਨ ਵਾਲੀ ਰਹਿ ਗਈ ਸੀ ਵੀਡੀਓ 'ਚ ਕਿ ਕੁਛ ਕੁ ਜਵਾਕ ਜਿਹੜੇ ਸੋਚਦੇ ਹੁੰਦੇ ਆ ਕਿ ਭਾਈ ਅਸੀਂ GIC save ਕਰਕੇ ਫੀਸ ਭਰ ਲਾਂਗੇ, ਉਹ ਫੀਸ ਉਹੀ ਭਰ ਸਕਦੇ ਜਿਨ੍ਹਾਂ ਨੂੰ ਆਉਣ ਸਾਰ ਕੰਮ ਮਿਲੇ। ਜਿਹੜੀਆਂ ਪਿਛਲੀ ਕੈਲਕੂਲੇਸ਼ਨ ਕਰਕੇ ਦੱਸੀ ਸੀ ਉਹ ਉਹਨਾਂ ਲਈ ਸੀ ਜਿਨ੍ਹਾਂ ਨੂੰ ਪਹਿਲੇ ਮਹੀਨੇ ਹੀ ਕੰਮ ਮਿਲ ਜਾਂਦਾ, ਠੀਕ ਆ। ਅਤੇ ਪਹਿਲੇ ਮਹੀਨੇ ਬਹੁਤ ਘੱਟ ਹੁੰਦੇ ਜਿਨ੍ਹਾਂ ਨੂੰ ਕੰਮ ਮਿਲ ਜਾਂਦਾ ਆਉਣ ਸਾਰ ਹੀ, ਨਹੀਂ ਤਾਂ ਇੱਥੇ ਤੁਹਾਨੂੰ ਮਹੀਨਾ, 2 ਮਹੀਨੇ, 3 ਮਹੀਨੇ ਲੱਗਦੇ ਆ ਕੰਮ ਲੱਭਣ ਦੇ ਉੱਤੇ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਕਿ ਭਾਈ ਹਰੇਕ ਦੀ ਫੀਸ ਨਹੀਂ ਨਿਕਲਦੀ, ਮੋਸਟਲੀ ਜਵਾਕਾਂ ਦੀ ਜਿਹੜੀ ਹੈਗੀ ਆ ਫੀਸ ਨਹੀਂ ਨਿਕਲਦੀ, ਉਹਨਾਂ ਨੂੰ ਵਿਚਾਰਿਆਂ ਨੂੰ ਥੋੜ੍ਹੇ ਮੋਟੇ ਜਿਹੜੇ ਪੈਸੇ ਉਹ ਘਰੋਂ ਮੰਗਵਾਉਣੇ ਪੈਂਦੇ ਆ। ਮੰਨ ਲਓ ਕਿ ਤੁਸੀਂ ਕੰਮ ਕਰਕੇ ਦਿਨ ਰਾਤ ਕੰਮ ਕਰਕੇ ਥੋੜ੍ਹੇ ਮੋਟੇ ਪੈਸੇ ਇਕੱਠੇ ਕਰ ਲਏ, ਮੰਨ ਲਓ ਕਿ ਤੁਹਾਡੇ 8000 ਫੀਸ ਆ, ਤੁਸੀਂ 5000 ਇਕੱਠਾ ਕਰ ਲਿਆ ਤਾਂ 3000 ਤੁਹਾਨੂੰ ਘਰੋਂ ਮੰਗਵਾਉਣਾ ਪੈਣਾ। ਜਿਹੜੀ ਮੇਨ ਇੱਥੋਂ ਦੀ ਰਿਐਲਿਟੀ ਇਹ ਹੈ ਕਿ ਭਾਈ ਤੁਹਾਨੂੰ ਫੀਸ ਥੋੜ੍ਹੀ ਮੰਗਵਾਉਣੀ ਪਵੇ, ਬਹੁਤੀ ਮੰਗਵਾਉਣੀ ਪਵੇ, ਤੁਹਾਨੂੰ ਘਰੋਂ ਮੰਗਵਾਉਣੀ ਪੈਣੀ ਆ, ਠੀਕ ਆ। ਕੁਛ ਕੁ ਜਵਾਕ ਕੀ ਕਰਦੇ ਕਿ ਇੱਥੋਂ ਲੋਨ ਲੈ ਲੈਂਦੇ ਆ, ਭਾਈ ਉਹ ਲੋਨ ਵਾਲੇ ਚੱਕਰ 'ਚ ਨਾ ਪਿਓ। ਕਿਉਂ? ਕਿਉਂਕਿ ਇੱਥੇ ਜਿਹੜੇ ਇੰਟਰਸਟ ਰੇਟ ਆ ਉਹ ਬਹੁਤ ਜ਼ਿਆਦਾ ਆ। ਤੁਸੀਂ ਜਿੰਨੇ ਦਾ ਲੋਨ ਲਓਗੇ ਦੁੱਗਣੇ ਪੈਸੇ ਭਰ ਕੇ ਤੁਹਾਡਾ ਖਹਿੜਾ ਛੁੱਟੂਗਾ। ਇਸ ਕਰਕੇ ਲੋਨ ਵਾਲੇ ਪਾਸੇ ਨਾ ਜਾਇਓ ਅਤੇ ਆਪਣੇ ਮਾਂ ਪਿਓ ਨੂੰ ਕਹੋ ਭਾਈ ਜਿੰਨੀ ਵੀ ਤੁਹਾਡੀ ਫੀਸ ਹੈਗੀ ਆ ਉਹ ਘਰੋਂ ਹੀ ਮੰਗਾ ਲਿਓ, ਇਹ ਤੁਹਾਡੇ ਲਈ ਬੈਸਟ ਆਪਸ਼ਨ ਹੋਊਗਾ। ਅਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਮਾਂ ਪਿਓ ਨਹੀਂ ਮੰਨਦੇ ਤਾਂ ਉਹਨਾਂ ਨੂੰ ਵੀਡੀਓ ਦਿਖਾ ਦਿਓ ਕਿ ਭਾਈ ਉਹਨਾਂ ਨੂੰ ਆਪਾਂ ਕੈਨੇਡਾ ਦੇ ਹਾਲ ਦਿਖਾ ਦਾਂਗੇ। ਹੁਣ ਤੁਹਾਨੂੰ ਮੈਂ ਕੈਨੇਡਾ ਦੇ ਘਰ ਦਾ ਹਾਲ ਦਿਖਾਉਣਾ, ਮੇਨਲੀ ਪੀਟਰਬਰੋ ਦਾ। ਆਹ ਹਾਲ ਹੈ ਇੱਥੋਂ ਦੇ ਘਰਾਂ ਦਾ, ਕਿਉਂਕਿ ਪੀਟਰਬਰੋ ਹੈਗਾ ਪੁਰਾਣਾ ਟਾਊਨ ਅਤੇ ਇੱਥੋਂ ਦੇ ਸਾਰੇ ਘਰ ਜਿਹੜੇ ਹੈਗੇ ਆ ਤੁਹਾਨੂੰ ਐਂ ਹੀ ਮਿਲਣਗੇ।
ਜਿਹੜੇ ਵੀ ਜਵਾਕ ਇੱਥੇ ਆ ਕੇ ਫੀਸ ਕੱਢਣ ਦੇ ਬਾਰੇ ਸੋਚ ਰਹੇ ਆ ਭਾਈ, ਤਾਂ ਤੁਸੀਂ ਆਪਦੇ ਦਿਮਾਗ ਦੇ ਵਿੱਚੋਂ ਪਹਿਲਾਂ ਹੀ ਕੱਢ ਦਿਓ ਕਿ ਭਾਈ ਤੁਸੀਂ ਇੱਥੇ ਆ ਕੇ ਫੀਸ ਆਪਦੀ ਜਿਹੜੀ ਹੈਗੀ ਕੱਢ ਸਕਦੇ ਹੋ। ਜਦੋਂ ਵੀ ਤੁਸੀਂ ਕੈਨੇਡਾ ਆਉਣਾ, ਇਹ ਗੱਲ ਆ ਜਿਹੜੀ ਤੁਹਾਡੇ ਪੇਰੈਂਟਸ ਦੇ ਲਈ ਆ ਜਿਹੜੇ ਤੁਹਾਨੂੰ ਇੱਥੇ ਭੇਜ ਰਹੇ ਆ ਕਿ ਭਾਈ ਤੁਸੀਂ ਆਪਦੇ ਜਵਾਕ ਨੂੰ ਜਦੋਂ ਭੇਜ ਰਹੇ ਹੋ ਤਾਂ ਆਪਦੇ ਮਾਇੰਡ ਦੇ ਵਿੱਚ ਇੱਕ ਚੀਜ਼ ਕਲੀਅਰ ਮੰਨ ਕੇ ਚੱਲੋ, ਇੱਕ ਚੀਜ਼ ਆਪਦੇ ਮਾਇੰਡ ਦੇ ਵਿੱਚ ਕਲੀਅਰ ਕਰਕੇ ਚੱਲੋ ਕਿ ਭਾਈ ਤੁਹਾਨੂੰ ਹੁਣ ਆਪਦੇ ਜਵਾਕ ਦੀ 2 ਸਾਲਾਂ ਦੀ ਫੀਸ ਤੁਹਾਨੂੰ ਉੱਥੋਂ ਹੀ ਭੇਜਣੀ ਪੈਣੀ ਆ, ਕਿਉਂਕਿ ਜਵਾਕ ਇੱਥੇ ਰਹਿ ਕੇ ਆਪਦਾ ਖਰਚਾ ਮਸਾਂ ਤੋਰ ਸਕਦਾ ਕੰਮ ਕਰਕੇ, ਕਿ ਭਾਈ ਉਹ ਫੀਸ ਨਹੀਂ ਕੱਢ ਸਕਦਾ। ਇਹ ਅੱਜ ਦੀ ਰਿਐਲਿਟੀ ਆ, ਠੀਕ ਹੈ ਜੀ। ਤਾਂ ਅੱਜ ਦੀ ਵੀਡੀਓ ਸਿਰਫ ਮੈਂ ਇੰਨੀ ਕੁ ਰੱਖੂੰਗਾ, ਬਾਕੀ ਹੋਰ ਬਹੁਤ ਸਾਰੇ ਟੋਪਿਕ ਨੇ ਜਿਹੜੇ ਆਪਾਂ ਨੇ ਕਵਰ ਕਰਨੇ, ਉਹ ਆਪਾਂ ਅਗਲੀਆਂ ਵੀਡੀਓ ਦੇ ਵਿੱਚ ਜਿਹੜੇ ਹੈਗੇ ਆ ਉਹ ਕਵਰ ਕਰਾਂਗੇ। ਅਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਜਿੱਥੇ ਮੈਂ ਬੈਠਾ ਸੀ ਨਾ, ਇਹ ਮੈਨੂੰ ਬੜਾ ਘੈਂਟ ਏਰੀਆ ਲੱਗਿਆ, ਕਿਉਂਕਿ ਇੱਥੇ ਨਾ ਉਹ ਹੈਗੇ ਮੋਟਰ ਹੋਮ ਜਿਹੜੇ ਹੁੰਦੇ ਹੈਗੇ, ਉਹਨਾਂ ਲਈ ਇੱਕ ਆਹ ਪਲੇਸ ਜਿਹੀ ਬਣਾਈ ਹੋਈ ਹੈ ਵੀ ਜਿਹੜੇ ਅੰਗਰੇਜ਼ ਘੁੰਮਣ ਫਿਰਨ ਆਉਂਦੇ ਹੁੰਦੇ ਆ ਨਾ, ਬਾਹਰ ਪਿਕਨਿਕ ਮਨਾਉਣ ਜਾਂ ਟੂਰ ਵਗੈਰਾ ਕੱਢਣ ਹੈ ਨਾ, ਅਤੇ ਉਹ ਮੋਟਰ ਹੋਮ 'ਤੇ ਆਉਂਦੇ ਹੁੰਦੇ। ਅਤੇ ਉੱਥੇ ਮਤਲਬ ਇਹ ਏਰੀਆ ਬਣਾਇਆ ਹੋਇਆ ਜਿੱਥੇ ਉਹ ਆ ਕੇ ਆਪਦਾ ਮੋਟਰ ਹੋਮ ਲਾਉਂਦੇ ਆ ਅਤੇ ਉਹਦੇ ਲਈ ਪਾਣੀ ਦੀ ਸੁਵਿਧਾ, ਇਲੈਕਟ੍ਰੀਸਿਟੀ ਜੇ ਵੋ ਹੁੰਦਾ, ਤੁਹਾਨੂੰ ਉਹ ਦਿਖਾਉਣਾ ਹੁਣ ਮੈਂ, ਅਤੇ ਫਿਰ ਇਹ ਵੀਡੀਓ ਆਪਾਂ ਐਂਡ ਕਰਾਂਗੇ। ਹੁਣ ਉਹ ਸਾਹਮਣੇ ਦੇਖੋ, ਜਿਵੇਂ ਉਹ ਉੱਧਰ ਸਾਰੇ ਉਹ ਮੋਟਰ ਹੋਮ ਲੱਗੇ ਹੋਏ ਆ ਹੈ ਨਾ, ਉਹਨਾਂ ਦੇ ਲਈ ਆ ਇੱਥੇ ਇਹਨਾਂ ਨੇ ਆਹ ਮਤਲਬ ਵੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਹੋਣੀ ਆ। 20 ਨੰਬਰ ਕਾਊਂਟਰ ਜਾਗਾ ਅਤੇ ਉੱਧਰ ਅਲੱਗ ਕਾਊਂਟਰ ਆ ਇਹਦੇ। ਹੁਣ ਪਿਛਲੇ ਪਾਸੇ ਜਿਵੇਂ ਉਹ ਦੋ ਚੀਜ਼ਾਂ ਪਈਆਂ ਨੇ, ਤੁਹਾਨੂੰ ਇੱਕ ਮਿੰਟ ਉੱਥੇ ਜ਼ੂਮ ਕਰਕੇ ਦਿਖਾਉਣਾ। ਜਿਵੇਂ ਆਹ ਦੋ ਚੀਜ਼ਾਂ ਨੇ, ਤੁਹਾਨੂੰ ਕੋਲੇ ਜਾ ਕੇ ਦਿਖਾਉਣਾ ਇਹ ਹੈ ਕੀ ਚੀਜ਼ ਆ। ਹਾਂ, ਇਹ ਦੇਖੋ, ਇਹ ਮੋਟਰ ਹੋਮ ਦੇ ਵਿੱਚ ਜਿਹੜਾ ਪਾਣੀ ਪੂਣੀ ਹੁੰਦਾ ਆ, ਇਹ ਉਹਦੇ ਲਈ ਆ। ਦੋ ਹੋਰ ਚੀਜ਼ ਲਾਏ ਹੋਏ ਪੋਰਟ ਜੇ, ਜਿਹਦੇ ਨਾਲ ਤੁਸੀਂ ਪਾਣੀ ਭਰ ਸਕਦੇ ਹੋ ਉਹਦੇ 'ਚ, ਅਤੇ ਆਹ ਦੂਸਰਾ ਬਿਜਲੀ ਵਾਲਾ ਪੋਰਟ ਦਿੱਤਾ ਹੋਇਆ ਜਿਹਦੇ ਨਾਲ ਤੁਸੀਂ ਚਾਰਜ ਕਰ ਸਕਦੇ ਹੋ ਆਪਦੇ ਮੋਟਰ ਹੋਮ ਨੂੰ। ਠੀਕ ਹੈ ਜੀ, ਇਹ ਏਰੀਆ ਬੜਾ ਘੈਂਟ ਆ। ਹੁਣ ਤੁਹਾਨੂੰ ਦਿਖਾਉਣਾ, ਇਹ ਨਾ ਇੱਕ ਵੱਡੀ ਸਾਰੀ ਪਾਰਕ ਜੀ ਆ ਪੀਟਰਬਰੋ ਦੀ। ਇੱਧਰਲੇ ਪਾਸੇ ਮੋਟਰ ਹੋਮ ਲਾਏ ਹੋਏ ਆ, ਦੂਜੇ ਪਾਸੇ ਉਹ ਉਹਦੇ ਵਾਲਾ ਏਰੀਆ ਸੀਗਾ, ਅਤੇ ਇੱਧਰ ਜਿਹੜਾ ਮੇਰੇ ਇੱਧਰ ਪਿਛਲੇ ਪਾਸੇ ਆ, ਉੱਧਰ ਹੈਗਾ ਆ ਪਲੇਗਰਾਊਂਡ ਫੁੱਟਬਾਲ ਵਾਲਾ, ਜਿੱਧਰ ਜਵਾਕ ਖੇਡੀ ਜਾਂਦੇ ਆ, ਅਤੇ ਬਾਕੀ ਇੱਧਰ ਬੀਚ ਬੂਚ ਵੀ ਹੈਗੀ ਆ, ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣਾ। ਇਹ ਸਾਰਾ ਏਰੀਆ ਜਿਹੜਾ ਇਹ ਮੋਟਰ ਹੋਮਾਂ ਲਈ ਆ। ਆਹ ਮੋਟਰ ਹੋਮ ਹੁੰਦਾ, ਇਹ ਸਾਰਾ ਘਰ ਜਿਹਾ ਹੀ ਹੁੰਦਾ ਇਹਦੇ ਵਿੱਚ। ਅਤੇ ਆਹ ਜਿਵੇਂ ਤੁਹਾਨੂੰ ਦਿਖਾਇਆ ਸੀ, ਆਹ 35 ਨੰਬਰ ਆ ਗਿਆ ਸਪੋਟ। ਇਹ ਅੱਡੋ ਅੱਡੀ ਮੈਨੂੰ ਲੱਗਦਾ ਪੈਸੇ ਪੂਸੇ ਲੈਂਦੇ ਹੋਣਗੇ ਇੱਥੇ ਇਹ ਚੀਜ਼ ਖੜਾਉਣ ਦੇ। ਉੱਧਰ ਗਰਾਊਂਡ ਵਗੈਰਾ ਇਹਦਾ, ਅਤੇ ਉੱਥੇ ਫੁੱਟਬਾਲ ਵਗੈਰਾ ਖੇਡੀ ਜਾਂਦੇ ਆ, ਅਤੇ ਵਾਲੀਬਾਲ ਵੀ ਆ ਮੇਰਾ ਖਿਆਲ ਆ, ਅਤੇ ਨਾਲ ਬੀਚ ਬੂਚ ਵੀ ਆ। ਉਹ ਸਾਰੀ ਚੀਜ਼ਾਂ ਤੁਹਾਨੂੰ ਦਿਖਾ ਕੇ ਲਿਆਉਣੇ ਆ। ਉੱਧਰ ਸਾਹਮਣੇ ਉਹ ਕੈਂਪਿੰਗ ਵਗੈਰਾ ਕਰੀ ਜਾਂਦੇ ਆ, ਉਹ ਖਾਣ ਪੀਣ ਲਾਇਆ ਹੋਇਆ ਉਹਨਾਂ ਨੇ। ਤੁਹਾਨੂੰ ਦਿਖਾਉਣੇ ਆ ਇੱਧਰ ਫੁੱਟਬਾਲ ਦੇ ਜਵਾਕ। ਇਹ ਦੇਖ ਲਓ ਭਾਈ, ਇੱਥੇ ਖੇਡਾਂ ਖੂਡਾਂ ਚੱਲੀ ਜਾਂਦੀਆਂ। ਇਹ ਏਰੀਆ ਮੈਨੂੰ ਬੜਾ ਘੈਂਟ ਲੱਗਦਾ। ਉਹ ਫੁੱਟਬਾਲ ਖੇਡੀ ਜਾਂਦੇ ਆ ਅਤੇ ਇੱਧਰ ਫੁੱਟਬਾਲ ਦੀ ਪ੍ਰੈਕਟਿਸ ਹੋਈ ਜਾਂਦੀ ਆ। ਤੇ ਇੱਧਰ ਤੇ ਇੱਧਰ ਆ ਜੀ ਬੀਚ ਇੱਥੋਂ ਦੀ। ਪੀਟਰਬੋਰੋ 'ਚ ਹੈ ਤਾਂ ਨਿੱਕੀ ਜਿਹੀ ਬੀਚ ਆ ਇਹ। ਉੱਧਰਲੇ ਪਾਸੇ ਫੁਹਾਰਾ ਫੂਰਾ ਲੱਗਿਆ ਹੋਇਆ, ਇਹ ਨਿੱਕੀ ਜਿਹੀ ਬੀਚ ਆ। ਇੱਥੇ ਵੀ ਖਾਸ ਕੁਛ ਇੱਥੇ ਦੇਖਣ ਨੂੰ ਨਹੀਂ ਹੁੰਦਾ। ਇਹ ਉੱਧਰ ਦੂਜੇ ਪਾਸੇ ਜਾ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਆ ਗਿਆ ਬੀਚ ਵਾਲਾ ਏਰੀਆ। ਇੱਥੇ ਇੱਕ ਦਿਨ ਪਹਿਲਾਂ ਵੀ ਆਇਆ ਸੀਗਾ, ਉੱਥੇ ਨਾ ਪਾਣੀ 'ਚ ਵੜ ਕੇ ਫੁੱਟਬਾਲ ਜੀ, ਉਹ ਵਾਲੀਬਾਲ ਜਿਹੜੀ ਖੇਡਦੇ ਹੁੰਦੇ ਆ। ਆਹ ਕਨੋਏ ਮਿਊਜ਼ੀਅਮ ਦੀਆਂ ਕਿਸ਼ਤੀਆਂ ਜਿਹੀਆਂ ਖੜੀਆਂ ਉੱਧਰ ਪਿਛਲੇ ਪਾਸੇ ਆ ਐਕਸਰਸਾਈਜ਼ਾਂ ਲਈ, ਤੇ ਆਹ ਆ ਗਈ ਇੱਥੋਂ ਦੀ ਨਿੱਕੀ ਜਿਹੀ ਬੀਚ।
ਬੀਚ ਕਿਹੜੀ ਆ, ਹੈ ਤਾਂ ਮਜ਼ਾਕ ਹੀ ਨਿੱਕੀ ਜੀ। ਤੇ ਲਓ ਜੀ, ਇੱਥੇ ਮਤਲਬ ਵੀ ਜਿਹੜਾ ਪਾਣੀ ਆ ਆਹ, ਇਹ ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ ਆ, ਥੋੜ੍ਹਾ ਥੋੜ੍ਹਾ ਹੀ ਆ। ਤਾਂ ਉਹਦੇ ਵਿੱਚ ਵੜ ਕੇ ਵਾਲੀਬਾਲ ਜਿਹੀ ਖੇਡੀ ਜਾਂਦੇ ਸੀ ਉਹਦੇ ਉਹ। ਹੁਣ ਤੁਹਾਨੂੰ ਮੈਂ ਸਾਰਾ ਕੁਛ ਘੁਮਾਤਾ। ਇਹ ਪੀਟਰਬਰੋ 'ਚ ਬੜੀ ਸੋਹਣੀ ਜਿਹੀ ਪਾਰਕ ਆ। ਇਹ ਆਪਣਾ ਜਿਹੜਾ ਲੇਕ ਆ, ਪਤਾ ਨਹੀਂ ਕਿਹੜੀ ਲੇਕ ਜੀ ਆ, ਉਹਦੇ ਪਿਛਲੇ ਪਾਸੇ ਆ। ਪੀਟਰਬਰੋ 'ਚ ਇੱਥੇ ਫੁਹਾਰਾ ਜਿਹਾ ਲੱਗਿਆ ਹੋਇਆ, ਠੀਕ ਆ, ਉਹਦਾ ਦੂਜਾ ਪਾਸਾ ਹੈ ਇਹ, ਉਹ ਲੇਕ ਦਾ। ਇਹ ਮੈਂ ਲੇਕ ਤੁਹਾਨੂੰ ਦੂਜੇ ਪਾਸੇ ਵੀ ਦਿਖਾ ਕੇ ਲਿਆਉਣਾ, ਆਪਾਂ ਫੇਰ ਬਲੌਗ the and ਕਰਦੇ ਹਾਂ, ਠੀਕ ਆ। ਮੈਂ ਹੁਣ ਫੁਹਾਰੇ ਵਾਲੀ ਸਾਈਡ ਜਾਂਦਾ, ਫਿਰ ਤੁਹਾਨੂੰ ਦੱਸਦਾ ਕਿ ਮੈਂ ਕਿੱਧਰਲੇ ਪਾਸੇ ਫਿਰਦਾ ਸੀ, ਠੀਕ ਹੈ ਜੀ। ਚਲੋ ਹੁਣ ਆਪਾਂ ਦੂਜੀ ਸਾਈਡ ਚੱਲਦੇ ਹਾਂ। ਲਓ ਜੀ, ਇਹ ਆ ਪੀਟਰਬਰੋ ਦੇ ਵਿੱਚ ਜਿਹੜਾ ਮੇਨ ਲੇਕ ਜਾ, ਉਹ ਆ ਸਾਰਾ। ਇੱਧਰਲੇ ਪਾਸੇ ਬੀਚ ਆ ਤੇ ਇੱਧਰਲੇ ਪਾਸੇ ਉਹ ਪਲੇ ਗਰਾਊਂਡ ਵਗੈਰਾ, ਸਾਰਾ ਏਰੀਆ ਜਿਹੜਾ ਹੁਣ ਆਪਾਂ ਤੁਹਾਨੂੰ ਦਿਖਾ ਕੇ ਲਿਆਏ ਆ। ਤੇ ਇੱਧਰਲੇ ਪਾਸੇ ਮੇਨ ਡਾਊਨਟਾਊਨ ਆ ਉਹ ਸਾਰਾ, ਜਿਹੜਾ ਉੱਚਾ ਉੱਚਾ ਜਿਹਾ ਦਿਖੀ ਜਾਂਦਾ ਆ, ਆਹ ਏਰੀਆ ਜਿਹੜਾ ਹੈਗਾ। ਤੇ ਆਹ ਮੇਨ ਜਿਹੜਾ ਅਟਰੈਕਸ਼ਨ ਵਾਲਾ ਪੁਆਇੰਟ ਆ, ਇਹ ਆ ਫੁਹਾਰਾ ਜਿਹਾ ਇਹ ਆ, ਠੀਕ ਆ। ਹੁਣ ਮੈਂ ਤੁਹਾਨੂੰ ਝੀਲ ਦਾ ਇੱਧਰਲਾ ਪਾਸਾ ਤਾਂ ਦਿਖਾਤਾ ਆ ਬੀਚ ਵਾਲਾ, ਤੇ ਹੁਣ ਆਪਾਂ ਉਹ ਪਰਲੇ ਪਾਸੇ ਚੱਲਾਂਗੇ। ਉਹ ਜਿਹੜਾ ਫੁਹਾਰਾ ਤੁਹਾਨੂੰ ਦਿਖੀ ਜਾਂਦਾ, ਇਹਦੇ ਪਰਲੇ ਪਾਸੇ ਜਿਹੜੀਆਂ ਬੋਟਾਂ ਜਿਹੀਆਂ ਦਿਖੀ ਜਾਂਦੀਆਂ ਨੇਗੀਆਂ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣਾ। ਲਓ ਜੀ, ਹੁਣ ਆਪਾਂ ਆ ਗਏ ਇੱਧਰ ਕਿਸ਼ਤੀ ਵਾਲੀ ਸਾਈਡ। ਇਹ ਇੱਧਰਲੇ ਪਾਸੇ ਆਹ ਜਿਹੜੀਆਂ ਕਿਸ਼ਤੀਆਂ ਜਿਹੀਆਂ ਹੁੰਦੀਆਂ ਲੈ ਕੇ ਜਾਂਦੇ ਆ, ਪੈਸੇ ਲੈਂਦੇ ਹੋਣਗੇ ਝੂਟਾ ਝਾਟਾ ਦਵਾਉਣ ਦੇ, ਮੀਨਸ ਡਾਲਰ ਲੈਂਦੇ ਹੋਣਗੇ। ਤੇ ਹੁਣ ਤੁਹਾਨੂੰ ਪਰਲੇ ਪਾਸੇ ਉਹ ਸਾਹਮਣੇ ਆ ਇਹਦੇ ਫੁਹਾਰਾ, ਆਹ ਬਿਲਡਿੰਗ ਦੇ ਪਿਛਲੇ ਪਾਸੇ, ਠੀਕ ਹੈ ਜੀ। ਆਹ ਦੇਖੋ ਕਿੰਨੀਆਂ ਘੈਂਟ ਘੈਂਟ ਸ਼ਿਪਾਂ ਨੇ। ਹੁਣ ਆਪਾਂ ਸਿੱਧਾ ਉੱਥੇ ਜਾ ਕੇ ਖੜਾਂਗੇ ਫੁਹਾਰੇ ਕੋਲੇ। ਲਓ ਜੀ, ਆਹ ਆ ਗਿਆ ਫੁਹਾਰਾ। ਲਓ ਜੀ, ਇਹ ਆ ਫੁਹਾਰਾ ਤੇ ਆਪਾਂ ਉਹ ਪਰਲੇ ਪਾਸੇ ਜਾ ਕੇ ਆਏ ਸੀ, ਫਿਰ ਆਪਾਂ ਉਹ ਉੱਥੋਂ ਵੀਡੀਓ ਬਣਾਈ ਸੀਗੀ ਖੜ੍ਹ ਕੇ, ਤੇ ਹੁਣ ਆਪਾਂ ਇੱਧਰਲੇ ਏਰੀਆ। ਇਸ ਦੇ ਨਾਲ ਹੀ ਆਪਾਂ ਜਿਹੜੀ ਵੀਡੀਓ ਆਪਣੀ ਉਹ ਇੱਥੇ ਐਂਡ ਕਰਦੇ ਹਾਂ। ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਬਲੌਗ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਜੇ ਭਾਈ ਕਿਸੇ ਨੂੰ ਮਤਲਬ ਨੈਗੇਟਿਵ ਫੀਲਿੰਗ ਆਈ ਹੋਈ ਮੇਰੀਆਂ ਗੱਲਾਂ ਸੁਣ ਕੇ ਤਾਂ I am really sorry, ਕਿਉਂਕਿ ਜੋ ਰਿਐਲਿਟੀ ਹੈ ਮੈਂ ਉਹੀ ਦੱਸੂਗਾ। ਇਹ ਮੈਂ ਤੁਹਾਨੂੰ ਪੰਪ ਮਾਰਦਾ ਇੱਥੇ, ਬਾਅਦ 'ਚ ਤੁਸੀਂ ਐਂ ਹੋਵੇ ਭਾਈ ਮੈਂ ਐਂ ਕਰ ਦੂੰ, ਉਹ ਕਰ ਦੂੰ, ਤਾਂ ਇਸ ਤੋਂ ਸੱਚ ਦੱਸੇ ਚੰਗਾ ਹੁੰਦਾ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਸਾਰਿਆਂ ਦਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।